ਨਾਲਿ ਇਆਣੇ ਦੋਸਤੀ ਕਦੇ ਨ ਆਵੇ ਰਾਸ। ਗੁਰੂ ਅੰਗਦ ਪਾਤਸ਼ਾਹ ਜੀ ਨੇ ਆਸਾ ਦੀ ਵਾਰ ਦੇ ਇਸ ਸ਼ਲੋਕ ਦੇ ਅੰਦਰ ਬੜੇ ਪਿਆਰ ਦੇ ਨਾਲ ਸਾਡੀ ਝੋਲੀ ਇਹ ਬਚਨ ਪਾਏ ਨੇ। ਕਹਿਣ ਲੱਗੇ, ਪਿਆਰਿਆ, ਅਣਜਾਣ ਮਨੁੱਖ ਦੇ ਨਾਲ ਕੀਤੀ ਹੋਈ ਦੋਸਤੀ ਜਾਂ ਬੱਚੇ ਸੁਭਾਅ ਦੇ ਨਾਲ ਪਾਈ ਹੋਈ ਦੋਸਤੀ ਕਦੇ ਵੀ ਰਾਸ ਨਹੀਂ ਆਉਂਦੀ, ਕਦੇ ਇਹ ਸਿਰੇ ਨਹੀਂ ਚੜ੍ਹਦੀ। ਨਾਲਿ ਇਆਣੇ ਦੋਸਤੀ ਕਦੇ ਨ ਆਵੇ ਰਾਸ, ਜੇਹਾ ਜਾਣੇ ਤੇਹੋ ਵਰਤੇ ਵੇਖੋ ਕੋ ਨਰਜਾਸ। ਕਹਿੰਦੇ ਜਿਹੋ ਜਿਹਾ ਅਣਜਾਣ ਸੁਭਾਅ ਹੋਵੇਗਾ ਉਹ ਉਸੇ ਨੂੰ ਸਹੀ ਕਰਕੇ ਮੰਨੇਗਾ। ਉਹ ਆਪਣੇ ਸੁਭਾਅ ਮੁਤਾਬਕ ਚੱਲਣ ਕਰਕੇ ਕਿਸੇ ਦੇ ਨਾਲ, ਵੱਡੇ ਦੇ ਨਾਲ, ਵੱਡੀ ਸੋਚ ਵਾਲੇ ਦੇ ਨਾਲ ਉਹਦਾ ਮਿਲਾਪ ਨਹੀਂ ਬਹੁਤਾ ਚਿਰ ਰਹਿ ਸਕਦਾ, ਭਾਵੇਂ ਨਿਰਣਾ ਕਰਕੇ ਦੇਖ ਲਓ। ਨਾਲਿ ਇਆਣੇ ਦੋਸਤੀ ਕਦੇ ਨ ਆਵੇ ਰਾਸ, ਜੇਹਾ ਜਾਣੇ ਤੇਹੋ ਵਰਤੇ ਵੇਖੋ ਕੋ ਨਰਜਾਸ। ਕਹਿੰਦੇ ਉਹਨੇ ਆਪਣੇ ਸੁਭਾਅ ਮੁਤਾਬਕ ਚੱਲਣਾ ਹੈ ਤੇ ਉਹਦਾ ਆਪਣਾ ਸੁਭਾਅ ਚੰਚਲ ਹੈ, ਸਮਝ ਥੋੜ੍ਹੀ ਹੈ ਨਾ, ਇਸ ਕਰਕੇ ਉਹਦੇ ਨਾਲ ਬਹੁਤਾ ਸਮਾਂ ਤੁਹਾਡਾ ਮੇਲ ਮਿਲਾਪ ਨਹੀਂ ਚੱਲ ਸਕਦਾ। ਵਸਤੂ ਅੰਦਰ ਵਸਤ ਸਮਾਵੇ। ਕਹਿੰਦੇ ਭਾਂਡੇ ਦੇ ਵਿੱਚ ਭਾਂ ਕੋਈ ਚੀਜ਼ ਪੈ ਸਕਦੀ ਹੈ, ਪਰ ਦੂਜੀ ਹੋਵੇ ਪਾਸ, ਜਿਹੜੀ ਪਹਿਲਾਂ ਉਸ ਭਾਂਡੇ 'ਚ ਵਸਤੂ ਪਈ ਹੋਈ ਹੈ ਉਹਨੂੰ ਕੱਢਣਾ ਪਏਗਾ। ਜਿੰਨਾ ਵੀ ਧਾਰਮਿਕ ਗਿਆਨ ਹੈ ਇਹ ਸਾਡੇ ਭਾਂਡੇ 'ਚ ਪਈ ਹੋਈ ਭੈੜ ਨੂੰ, ਦੁਰਮਤ ਨੂੰ ਕੱਢਣ ਵਾਸਤੇ ਹੈ। ਜੋ ਮਨੁੱਖ ਸਮਾਜ 'ਚ ਵਿਚਰਦਾ ਹੋਇਆ ਵਿਕਾਰਾਂ ਨੂੰ ਜਾਂ ਹੋਰ ਹੰਕਾਰ ਨੂੰ ਚੁੱਕੀ ਫਿਰਦਾ ਏ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਸ ਵਿੱਚ ਪਿਆ ਹੈ, ਇਹਦੇ ਚੋਂ ਕੱਢਣ ਵਾਸਤੇ ਹੈ। ਪਰ ਸਾਹਿਬ ਕਹਿੰਦੇ ਇਹਦੇ ਚੋਂ ਨਿਕਲਣ ਵਾਸਤੇ ਪਹਿਲੀ ਵਸਤ, ਪਹਿਲੀ ਸੋਚ ਜਿਹੜੀ ਤੇਰੇ ਅੰਦਰ ਹੈ, ਉਸ ਸੋਚ ਨੂੰ ਬਾਹਰ ਕੱਢਣਾ ਪਏਗਾ, ਫਿਰ ਗੁਰੂ ਦੀ ਸੋਚ ਉੱਥੇ ਟਿਕੇਗੀ। ਜਿੰਨਾ ਚਿਰ ਪਹਿਲੀ ਸੋਚ ਨਹੀਂ ਨਿਕਲਦੀ, ਓਨਾ ਚਿਰ ਦੂਜੀ ਸੋਚ ਆ ਕੇ ਟਿਕ ਨਹੀਂ ਸਕਦੀ। ਇਹੀ ਅੱਜ ਸਭ ਤੋਂ ਵੱਡਾ ਦੁਖਾਂਤ ਹੈ। ਜਿਨ੍ਹਾਂ ਦੇ ਮਨਾਂ ਵਿੱਚ ਬਚਪਨ ਤੋਂ ਸਾਡੇ ਬਜ਼ੁਰਗਾਂ ਨੇ, ਘਰ ਵਾਲਿਆਂ ਨੇ ਜਾਂ ਕਿਸੇ ਨੇ ਇਹ ਗੱਲ ਪਾ ਦਿੱਤੀ ਹੈ ਕਿ ਪੁੱਤ ਆਪਾਂ ਨੇ ਤੇ ਤਾਂ ਫਲਾਨੇ ਬਾਬੇ ਦੀ ਕਿਰਪਾ ਏ, ਉਹਨੂੰ ਤੁਸੀਂ ਜਿੰਨਾ ਮਰਜ਼ੀ ਗੁਰਬਾਣੀ ਦਾ ਸਿਧਾਂਤ ਦੱਸ ਦਿਓ ਉਹ ਸਮਝ ਜਾਵੇ, ਪਰ ਉਹਦੇ ਉਸ ਭਾਂਡੇ ਦੇ ਵਿੱਚੋਂ ਓਨਾ ਚਿਰ ਗੁਰਬਾਣੀ ਦਾ ਸੱਚ ਗਿਆਨ ਨਹੀਂ ਪੈਣਾ। ਉਹ ਇੰਨਾ ਨਹੀਂ ਕਹੇਗਾ ਕਿ ਮੇਰੇ ਤੇ ਗੁਰੂ ਦੀ ਕਿਰਪਾ ਏ, ਜਿੰਨਾ ਚਿਰ ਉਹਦੀ ਪਹਿਲੀ ਸੋਚ ਨਹੀਂ ਨਿਕਲਦੀ। ਕਿਰਪਾ ਅਕਾਲ ਪੁਰਖ ਦੀ ਏ, ਪਰ ਮੁਨਾਫਾ ਉਹਨਾਂ ਨੂੰ ਹੁੰਦਾ ਏ ਜਿਹੜੀ ਉਹਨਾਂ ਦੇ ਦਿਮਾਗ ਵਿੱਚ ਸੋਚ ਬੈਠੀ ਹੈ। ਇਸੇ ਕਰਕੇ ਅੱਜ ਸੰਸਾਰ ਤੇ ਰੌਲਾ ਬਹੁਤ ਪੈਂਦਾ ਏ ਕਿ ਫਲਾਣੇ ਮਨੁੱਖ ਧਰਮ ਦੀ ਦੁਨੀਆ ਵਿੱਚ ਆਹ ਆਹ ਕੁਕਰਮ ਕਰ ਗਏ, ਪਰ ਦੁਨੀਆ ਉਹਨਾਂ ਦੇ ਕੋਲੇ ਜਾਣੋਂ ਹਟਦੀ ਨਹੀਂ। ਕਿਉਂ? ਕਿਉਂਕਿ ਸਾਡੇ ਮਨ ਰੂਪੀ ਭਾਂਡੇ ਦੇ ਵਿੱਚ ਉਹ ਵਸਤੂ ਬੈਠੀ ਹੈ। ਉਹਨੂੰ ਵਸਤੂ ਨੂੰ ਕੱਢਾਂਗੇ ਫਿਰ ਗੁਰੂ ਦਾ ਗਿਆਨ ਬੈਠੇਗਾ, ਤੇ ਉਹ ਨਿਕਲਦੀ ਨਹੀਂ ਕਿਉਂਕਿ ਬੜੇ ਚਿਰ ਤੋਂ ਬਣੀ ਹੋਈ ਹੈ ਸੋਚ। ਵਸਤੂ ਅੰਦਰ ਵਸਤ ਸਮਾਵੇ, ਜੇ ਦੂਜੀ ਹੋਵੇ ਪਾਸ, ਦੂਜੀ ਹੋਵੇ ਪਾਸ। ਪਾਤਸ਼ਾਹ ਕਹਿੰਦੇ ਵਸਤੂ ਭਾਂਡੇ ਦੇ ਵਿੱਚ ਦੂਜੀ ਵਸਤ ਪੈ ਸਕਦੀ ਹੈ, ਪਹਿਲੀ ਪਾਸੇ ਕਰ। ਤੇਰੇ ਦਿਮਾਗ ਦੇ ਵਿੱਚ ਨਵੀਂ ਸੋਚ ਪੈ ਸਕਦੀ ਹੈ, ਪਰ ਪਹਿਲੀ ਦਾ ਤਿਆਗ ਕਰਨਾ ਪਏਗਾ। ਪਹਿਲੀ ਕਰੂਪ ਕੋ ਜਾਤ ਕੁਲੱਖਣੀ, ਸਹੁਰੇ ਪਈਏ ਬੁਰੀ, ਅਬ ਕੀ ਸਰੂਪ ਸੁਜਾਨ ਸੁਰੱਖਣੀ, ਸਹਿਜੇ ਉਦਰ ਧਰੀ। ਭਲੀ ਸਰੀ ਮੋਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਕਬੀਰ ਸਾਹਿਬ ਜੀ ਕਹਿੰਦੇ ਮੇਰੀ ਪਹਿਲੀ ਮੱਤ ਬੜੀ ਮਾੜੀ ਸੀ, ਭੈੜੀ ਸੀ, ਕਰੂਪ ਸੀ। ਰੱਬ ਦੇ ਘਰ ਵਿੱਚ, ਸੰਸਾਰ ਦੇ ਵਿੱਚ ਮੈਨੂੰ ਦੋਵੇਂ ਪਾਸੇ ਜਲੀਲ ਕਰਾਉਂਦੀ ਸੀ, ਪਰ ਭਲਾ ਹੋਵੇ ਮੇਰੇ ਤੇ ਮੇਰੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਗਈ, ਉਹਨੇ ਮੇਰੀ ਪਹਿਲੀ ਮੱਤ ਪਾਸੇ ਕਰ ਦਿੱਤੀ ਤੇ ਨਵੀਂ ਮੱਤ ਦੇ ਦਿੱਤੀ। ਜਿਹੜੀ ਨਵੀਂ ਆਈ ਇਹ ਸੋਹਣੀ ਹੈ, ਸਹਿਜ ਅਵਸਥਾ 'ਚ ਰਹਿਣ ਵਾਲੀ ਹੈ, ਸੁਲੱਖਣੀ ਹੈ, ਗੁਣਾਂ ਵਾਲੀ ਹੈ, ਇਹਦੇ ਨਾਲ ਮੇਰੀ ਸਾਂਝ ਪੈ ਗਈ। ਪਰ ਸਾਡੇ ਭੋਲੇ ਡੇਰੇਦਾਰਾਂ ਦੇ ਪ੍ਰਚਾਰਕਾਂ ਨੇ ਕਹਿ ਦਿੱਤਾ, ਦੇਖੋ ਜੀ ਕਬੀਰ ਸਾਹਿਬ ਦੀ ਪਹਿਲੀ ਪਤਨੀ ਮਾੜੀ ਸੀ, ਦੂਜੀ ਉਹਨੇ ਚੰਗੀ ਵਿਆਹ ਲਿਆਂਦੀ। ਉਹ ਭਲਿਓ, ਗੁਰਬਾਣੀ ਸਰੀਰਾਂ ਦੀ ਨਹੀਂ ਜ਼ਮੀਰਾਂ ਦੀ ਗੱਲ ਕਰਦੀ ਹੈ ਜ਼ਿਆਦਾਤਰ। ਇਹਦੇ ਸੋਚ ਦੀ ਗੱਲ ਹੈ, ਇਹਦੇ ਸਿਧਾਂਤ ਦੀ ਗੱਲ ਹੈ। ਇੱਥੇ ਕਬੀਰ ਸਾਹਿਬ ਜੀ ਦੀ ਮੱਤ ਦੀ ਗੱਲ ਹੋ ਰਹੀ ਹੈ। ਭਗਤਾਂ ਨੇ ਆਪਣੀ ਮੱਤ ਨੂੰ ਬੜੇ ਲਫ਼ਜ਼ ਦੇ ਦੇ ਕੇ ਸੰਬੋਧਨ ਕੀਤਾ ਹੈ, ਤੇ ਇੱਥੇ ਵੀ ਭਗਤ ਕਬੀਰ ਸਾਹਿਬ ਜੀ ਨੇ ਆਪਣੀ ਮੱਤ ਦੀ ਗੱਲ ਕੀਤੀ ਹੈ। ਜੋ ਗੁਰੂ ਅੰਗਦ ਸਾਹਿਬ ਜੀ ਨੇ ਇੱਥੇ ਗੱਲ ਕੀਤੀ ਹੈ ਨਾ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ, ਇਸ ਭਾਂਡੇ ਵਿੱਚ ਨਵੀਂ ਚੀਜ਼ ਪੈ ਸਕਦੀ ਹੈ ਜੇ ਪਹਿਲੀ ਪਾਸੇ ਹੋਏਗੀ। ਤੇ ਕਬੀਰ ਸਾਹਿਬ ਜੀ ਨੇ ਕਲੀਅਰ ਕਰ ਦਿੱਤਾ ਪਹਿਲੀ ਹੈ ਕਿਹੜੀ। ਪਹਿਲੀ ਕਰੂਪ ਕੋ ਜਾਤ ਕੁਲੱਖਣੀ, ਸਹੁਰੇ ਪਈਏ ਬੁਰੀ। ਪਹਿਲੀ ਆ ਸੀ ਸੋਚ, ਇਹਨੂੰ ਪਾਸੇ ਕਰ ਦਿੱਤਾ। ਅਬ ਕੀ ਸਰੂਪ ਸੁਜਾਨ ਸੁਲੱਖਣੀ, ਸਹਿਜੇ ਉਦਰ ਧਰੀ। ਕਹਿੰਦੇ ਹੁਣ ਵਾਲੀ ਜਿਹੜੀ ਸੋਹਣੀ ਸੁਨੱਖੀ ਬੜੀ ਵਧੀਆ ਏ, ਸਹਿਜ 'ਚ ਰਹਿੰਦੀ ਏ, ਇਹ ਮੱਤ ਮੇਰੇ ਗੁਰੂ ਨੇ ਦਿੱਤੀ ਹੈ। ਸਾਹਿਬ ਸੇਤੀ ਹੁਕਮ ਨਾ ਚੱਲੇ, ਕਹੀ ਬਣੇ ਅਰਦਾਸ। ਗੁਰੂ ਦੇ ਨਾਲ ਹੁਕਮ ਨਹੀਂ ਚੱਲਦਾ, ਅਰਦਾਸ ਚੱਲਦੀ ਹੈ। ਪਰ ਅੱਜ ਅਸੀਂ ਅਰਦਾਸ ਦੇ ਨਾਂ ਤੇ ਹੁਕਮ ਹੀ ਕਰਦੇ ਹਾਂ, ਪਾਤਸ਼ਾਹ ਸਾਡਾ ਪੁੱਤਰ ਬਾਹਰ ਚੱਲ ਜੇ, ਅਸੀਂ ਆਪ ਸੇਵਾ ਕਰਾਂਗੇ, ਸਾਡੇ ਘਰ ਪੁੱਤਰ ਹੋ ਜੇ ਅਸੀਂ ਅਖੰਡ ਪਾਠ ਕਰਾਵਾਂਗੇ, ਸਾਡੇ ਘਰ ਪਹਿਲਾਂ ਆਹ ਚੀਜ਼ ਭੇਜ ਫਿਰ ਤੇਰੀ ਸੇਵਾ ਕਰਾਂਗੇ। ਇਹ ਇਹ ਅਰਦਾਸ ਥੋੜ੍ਹੀ ਹੈ, ਇਹ ਤਾਂ ਹੁਕਮ ਹੈ। ਜੇ ਦੇਂਗਾ ਤੇ ਕਰਾ ਦਾਂਗੇ, ਨਹੀਂ ਤੇ ਨਾ ਸਹੀ। ਪਰ ਗੁਰੂ ਨਾਲ ਹੁਕਮ ਨਹੀਂ, ਅਰਦਾਸ ਚੱਲਦੀ ਹੈ। ਸਾਹਿਬ ਸੇਤੀ ਹੁਕਮ ਨਾ ਚੱਲੇ, ਕਹੀ ਬਣੇ ਅਰਦਾਸ। ਉੱਥੇ ਬੇਨਤੀ ਚੱਲਦੀ ਹੈ, ਨਿਮਰਤਾ ਫੱਬਦੀ ਹੈ, ਨਿਮਾਣਾਪਨ ਫੱਬਦਾ ਏ। ਕੂੜ ਕਮਾਵਣੇ ਕੂੜੋ ਹੋਵੇ। ਪਾਤਸ਼ਾਹ ਕਹਿੰਦੇ ਪਰ ਜਿਹੜੀ ਗੱਲ ਏ ਉਹ ਇਦਾਂ ਦੀ ਬਣੀ ਪਈ ਏ, ਮਨੁੱਖ ਦੇ ਅੰਦਰ ਚਿੰਤਾ ਝੋਰੇ ਨੇ ਤੇ ਇਹ ਇਨਸਾਨ ਝੂਠੀਆਂ ਗੱਲਾਂ ਦੇ ਵਿੱਚ ਫਸਿਆ ਹੋਇਆ ਏ। ਕੂੜ ਕਮਾਣੇ ਕੂੜੋ ਹੋਵੇ, ਨਾਨਕ ਸਿਫਤ ਵਿਗਾਸ। ਕਹਿੰਦੇ ਹੇ ਭਾਈ, ਜਿੰਨਾ ਚਿਰ ਚਿੰਤਾ ਵਿੱਚ ਫਸਿਆ ਏ, ਮਨ ਪ੍ਰਭੂ ਦੀ ਸਿਫਤ ਸਲਾਹ ਵਿੱਚ ਨਹੀਂ ਲੱਗਦਾ, ਪਰ ਜਿੱਦਣ ਸਿਫਤ ਸਲਾਹ ਚ ਲਾ ਦਿੱਤਾ, ਇਸ ਕੂੜ ਤੋਂ ਛੁਡਾ ਕੇ ਮਨ ਖਿੜ ਜਾਣਾ ਏ, ਮਨ ਚੜ੍ਹਦੀ ਕਲਾ ਦੇ ਵਿੱਚ ਆ ਜਾਣਾ ਏ। ਤੇ ਜਦੋਂ ਮਨ ਚੜ੍ਹਦੀ ਕਲਾ 'ਚ ਆ ਗਿਆ, ਤੇਰਾ ਜੀਵਨ ਸਫਲਾ ਹੋ ਜਾਏਗਾ। ਸੋ ਗੁਰੂ ਪਾਤਸ਼ਾਹ ਕਿਰਪਾ ਰਹਿਮਤ ਕਰਨ। ਗੁਰੂ ਦੇ ਅੱਗੇ ਅਰਦਾਸ ਕਰੀਏ ਤੇ ਗੁਰੂ ਦੀ ਬਾਣੀ ਨੂੰ ਪੜ੍ਹਦਿਆਂ ਪਿਆਰ ਨਾਲ ਪੜ੍ਹੀਏ, ਗਾਵੀਏ, ਸੁਣੀਏ, ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਕਰ ਲੈ ਜਾਏ। ਜਦੋਂ ਪਿਆਰ ਦੇ ਨਾਲ ਪੜ੍ਹਾਂਗੇ, ਸੁਣਾਂਗੇ, ਗਾਵਾਂਗੇ ਤੇ ਦੁੱਖ ਪਾਸੇ ਹੋ ਜਾਏਗਾ ਤੇ ਸੁੱਖ ਹਿਰਦੇ 'ਚ ਵਸ ਜਾਏਗਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ।